modi sarkar ਦਾ ਨਵਾਂ ਫਰਮਾਨ ਆਇਆ ਕਿ N C E R T 'ਚ ਜਿਹੜੇ ਨਵੀਂ ਬੁੱਕਸ ਛਪਣਗੀਆਂ, ਉਹਦੇ 'ਚ ਸਿੱਖ ਇਤਿਹਾਸ ਬਾਰੇ ਦੱਸਿਆ ਜਾਊਗਾ, ਸਿੱਖ ਗੁਰੂਆਂ ਬਾਰੇ, ਸਿੱਖਾਂ ਦੀ ਸ਼ਹਾਦਤਾਂ ਬਾਰੇ ਅਤੇ ਸਿੱਖਾਂ ਦੇ ਗੌਰਵਮਈ ਵਿਰਸੇ ਬਾਰੇ। ਵੇਖਣ ਨੂੰ ਅਤੇ ਸੁਣਨ ਨੂੰ ਇਹ ਫੈਸਲਾ ਬੜਾ ਚੰਗਾ ਲੱਗਦਾ ਹੈ। ਚੰਗਾ ਹੈ ਵੀ ਹੈ ਜੇ ਨੇਕ ਨੀਤੀ ਨਾਲ ਇਹ ਇਤਿਹਾਸ ਲੋਕਾਂ ਨੂੰ ਦੱਸਿਆ ਜਾਵੇ। ਕਈ ਸਾਡੇ ਜਿਹੜੇ ਬੰਦੇ ਅਤੀ ਉਤਸ਼ਾਹੀ ਹੁੰਦੇ ਨਾ, ਉਹ ਪਹਿਲਾਂ ਹੀ ਪੱਬਾਂ ਭਾਰ ਹੋ ਜਾਂਦੇ, ਖਾਸ ਤੌਰ 'ਤੇ ਸੰਘੀ ਸਿੱਖ ਜਾਂ ਬੀਜੇਪੀ ਦੇ ਸਿੱਖ, ਉਹ ਛਾਲਾਂ ਮਾਰਨ ਲੱਗ ਜਾਂਦੇ ਆ ਜੀ, ਦੇਖੋ ਜੀ ਕਿੰਨਾ ਵਧੀਆ ਕੰਮ ਹੈ। ਪਰ ਜਿਹੜਾ ਕੌਮ ਦਾ ਵਿਚਾਰਸ਼ੀਲ ਬੰਦਾ ਹੈ, ਜਿਹੜਾ ਚਿੰਤਨ ਕਰਦਾ ਹੈ, ਉਹ ਹਮੇਸ਼ਾ ਸੁਚੇਤ ਅਤੇ ਸਤਰਕ ਰਹਿੰਦਾ ਹੈ। ਕਾਂਗਰਸ ਨੇ ਟੈਂਕਾਂ ਅਤੇ ਤੋਪਾਂ ਨਾਲ ਸਿੱਖਾਂ ਨੂੰ ਮਾਰ ਕੇ ਵੇਖ ਲਿਆ, ਸਿੱਖ ਨਹੀਂ ਮਰੇ, ਕਿਉਂਕਿ ਸਿੱਖ ਕਿਸੇ ਸਿਧਾਂਤ ਨਾਲ ਬੱਝੇ ਸੀਗੇ। ਹੁਣ ਆ ਗਈ ਬੀਜੇਪੀ ਸਰਕਾਰ। ਕਿਸੇ ਕੌਮ ਨੂੰ ਮਾਰਨਾ ਹੋਵੇ ਨਾ, ਤੇ ਉਹਦੇ ਇਤਿਹਾਸ 'ਚ ਕਾਲਾ ਮਾਲਾ ਕਰ ਦਿਓ, ਕੌਮ ਆਪੇ ਮਰ ਜਾਂਦੀ ਹੈ। ਸਿਆਣੇ ਕਹਿੰਦੇ ਆ, ਜਿਹੜੀਆਂ ਕੌਮਾਂ ਦੇ ਜਵਾਨ ਸਮੇਂ ਦੀ ਵੰਗਾਰ ਤੋਂ ਅਵੇਸਲੇ ਰਹਿ ਜਾਣ ਜਾਂ ਆਪਣਾ ਇਤਿਹਾਸ ਭੁੱਲ ਜਾਣ, ਉਹ ਕੌਮਾਂ ਵਜੂਦ ਗਵਾ ਬੈਠਦੀਆਂ ਹਨ। ਹੁਣ ਜਿਹੜਾ ਇਤਿਹਾਸ ਅਸੀਂ ਪਿੱਛੇ ਪੜ੍ਹਿਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਅੱਜ ਵੀ ਸਟੇਜਾਂ 'ਤੇ ਬੜੇ ਲੋਕ ਬੋਲਦੇ ਆ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਕਿੱਥੇ ਲਿਖੇ ਹਿੰਦ ਦੀ ਚਾਦਰ? ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟ ਦੀ ਚਾਦਰ ਸੀਗੇ। ਸਿੱਖਾਂ ਦੀ ਜਿੰਨੀਆਂ ਜੰਗਾਂ ਹੋਈਆਂ, ਜਿੰਨੇ ਯੁੱਧ ਹੋਏ ਮੁਗਲ ਕਾਲ 'ਚ, ਉਹ ਲੜਾਈਆਂ ਇਕੱਲੇ ਮੁਗਲਾਂ ਦੇ ਖਿਲਾਫ ਨਹੀਂ ਸੀਗੀ। ਪਰ ਤੁਸੀਂ ਇਤਿਹਾਸ ਪੜ੍ਹੋ, ਲੱਗਦਾ ਹੀ ਹੈ ਕਿ ਸਿਰਫ ਸਿੱਖਾਂ 'ਤੇ ਤੇ ਮੁਗਲਾਂ ਦੀ ਲੜਾਈ ਹੋਈ, ਜਦ ਕਿ ਪਹਾੜੀ ਰਾਜੇ ਸਾਰੇ ਹਿੰਦੂ ਸੀਗੇ। ਸਿੱਖਾਂ ਦੀ ਉਹਨਾਂ ਨਾਲ ਵੀ ਲੜਾਈ ਹੋਈ। ਟਰਾਲੀਆਂ ਪਿੱਛੇ ਤੁਸੀਂ ਪੜ੍ਹਦੇ ਹੋ ਵੀ ਨਾਮ ਖੁਮਾਰੀ ਨਾਨਕਾ ਚੜ੍ਹੀ ਰੇਤ ਦਿਨ ਰਾਤ, ਇਹ ਗੁਰਬਾਣੀ ਦੀ ਤੁਕ ਨਹੀਂ ਹੈ। ਹੁਣ ਵੀ ਸਾਨੂੰ ਸੁਚੇਤ ਹੋਣਾ ਪੈਣਾ ਹੈ ਕਿ modi sarkar ਜਾਂ ਆਰ ਐਸ ਐਸ ਦੇ ਜਿਹੜੇ ਚਿੰਤਕ ਹੈਗੇ ਆ, ਜਿਹੜੇ ਫਿਲੋਸਫਰ ਹੈਗੇ ਆ, ਕਿਤਾਬਾਂ ਜੋ ਲਿਖਣਗੇ ਉਹਦਾ ਸੱਚ ਕੀ ਹੈ। ਸਾਡੀ ਬੇਨਤੀ ਹੈ ਕਿ ਜੋ ਵੀ ਤੁਸੀਂ ਇਤਿਹਾਸ ਲਿਖੋਗੇ ਜਾਂ ਕਿਤਾਬਾਂ ਛਪਾਓਗੇ, ਉਹਨੂੰ ਪਹਿਲਾਂ ਸਿੱਖ ਬੁੱਧੀਜੀਵੀਆਂ ਤੋਂ ਅਤੇ ਵਿਸ਼ੇਸ਼ ਤੌਰ 'ਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪਾਸ ਕਰਾਇਆ ਜਾਵੇ। ਫਿਰ ਅਸੀਂ ਮੰਨਾਂਗੇ ਕਿ modi sarkar ਇਮਾਨਦਾਰ ਹੈ, ਕਿਉਂਕਿ ਅਸੀਂ ਬੇਈਮਾਨੀਆਂ ਭੁਗਤ ਚੁੱਕੇ ਹਾਂ। ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਤਾਬਦੀ ਹੋਵੇ, ਜਿੱਥੇ ਪੂਰੇ ਦੁਨੀਆ ਦੇ ਲੋਕ ਸੁੱਖ ਮੰਗਦੇ ਹੋਣ, ਬੜੇ ਉੱਥੇ ਅਰਦਾਸਾਂ ਕਰਦੇ ਹੋਣ, ਜੇ ਉਸ ਸਟੇਜ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਝੂਠ ਬੋਲ ਸਕਦਾ ਹੈ ਤੇ ਸਿੱਖ ਕੀ ਭਰੋਸਾ ਕਰਨਗੇ? ਯਾਦ ਹੈ ਤੁਹਾਨੂੰ ਦੋ ਹਜ਼ਾਰ ਉੱਨੀ 'ਚ modi sarkar ਨੇ ਗੁਰੂ ਨਾਨਕ ਸਾਹਿਬ ਦੀ ਸ਼ਤਾਬਦੀ 'ਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਬੰਦੀ ਸਿੰਘਾਂ ਰਿਹਾਈ ਕਰਨ ਵਾਸਤੇ ਵੀ ਰਿਹਾ ਕਰਾਂਗੇ।
ਪਰ ਕਰ ਤੇ ਰਿਹਾ, ਆਪਣੀ ਗੱਲ ਤੋਂ ਮੁੱਕਰ ਗਿਆ। ਦੂਜੇ ਬੰਨੇ ਬਾਲ ਦਿਵਸ ਦੀ ਗੱਲ ਆਉਂਦੀ ਹੈ ਵੀ ਮੋਦੀ ਸਰਕਾਰ ਨੇ ਬਾਲ ਦਿਵਸ ਘਰ ਘਰ ਪਹੁੰਚਾਤਾ। ਸਾਨੂੰ ਬਾਲ ਦਿਵਸ ਨਹੀਂ ਚਾਹੀਦਾ, ਸਾਡੇ ਉਹ ਬਾਬੇ ਸੀਗੇ। ਸਾਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਚਾਹੀਦਾ। ਸਾਡੇ 'ਚ ਉਮਰਾਂ ਦੇ ਤਕਾਜ਼ੇ ਨਹੀਂ ਹੁੰਦੇ, ਸਾਡੇ 'ਚ ਕਿਰਦਾਰ ਤੇ ਸਿਆਣਪ ਕਾਊਂਟ ਹੁੰਦੀ ਹੈ। ਇਸ ਕਰਕੇ ਜਿਹੜੇ ਛਾਲਾਂ ਮਾਰਦੇ ਆ, ਤੁਹਾਨੂੰ ਕੋਈ ਲਾਲਚ ਹੋਊਗਾ, ਕੋਈ ਸਵਾਰਥ ਹੋਊਗਾ, ਕੋਈ ਲੋਭ ਹੋਊਗਾ, ਤੁਸੀਂ ਉਹਨਾਂ ਦੇ ਗੀਤ ਗਾਓ। ਪਰ ਮੈਂ ਕੌਮ ਨੂੰ ਸਿਮਰ ਬੇਨਤੀ ਕਰਾਂ ਕੌਮ ਨੂੰ ਕਿ ਇਸ ਪੱਖੋਂ ਹਮੇਸ਼ਾ ਸੁਚੇਤ ਰਹੋ। ਜਿਹੜੇ ਵੀ ਕਿਤਾਬ 'ਚ ਜੋ ਵੀ ਇਤਿਹਾਸ ਲਿਖਣਗੇ, ਉਹਨੂੰ ਆਪਣੇ ਸਿੱਖੀ ਸਿਧਾਂਤਾਂ ਦੀ ਕਸਵੱਟੀ ਤੇ ਇਤਿਹਾਸ ਤੇ ਪਰਖ ਲਿਓ ਵੀ ਸੱਚ ਕੀ ਹੈ, ਝੂਠ ਕੀ ਹੈ। ਜੇ ਤਾਂ ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਮੋਦੀ ਸਰਦਾ ਸਰਕਾਰ N C R T ਸਿੱਖਾਂ ਦੇ ਸਹੀ ਇਤਿਹਾਸ ਨੂੰ ਦਰਜ ਕਰਾਉਂਦੀ ਹੈ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ। ਪਰ ਜੇ ਬੇਈਮਾਨੀ ਨਾਲੇ ਨਾਗਪੁਰ ਦਾ ਰਸ ਵਿੱਚੇ ਘੋਲਿਆ, ਫਿਰ ਅਸੀਂ ਵਿਰੋਧ ਕਰਾਂਗੇ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।